ਦੇ ਵਿੱਚ ਫਲੈਗ ਮਾਰਚ ਅਸੀਂ ਸ਼ੁਰੂ ਕਰ ਰਹੇ ਹਨ। ਇੱਥੋਂ ਸਾਡੇ ਕੋਲ BSF ਦੀ ਵੀ ਜਿਹੜੀ ਪਲਾਟੂਨਸ ਹੈਗੀ ਉਹ ਵੀ ਹੈ ਤੇ SSG ਦੀ ਔਰ ਡਿਸਟ੍ਰਿਕਟ ਪੁਲਿਸ ਦੀ ਫੋਰਸ ਜਿਹੜੀ ਉਹ ਵੀ ਮੌਜੂਦ ਹਨ। ਅਸੀਂ ਇੱਥੋਂ ਸਟਾਰਟ ਕਰਕੇ ਬਹਿਰਾਮਪੁਰ ਜਿਹੜਾ ਟਾਊਨ ਹੈ, ਉੱਥੋਂ ਫਲੈਗ ਮਾਰਚ ਸ਼ੁਰੂ ਕਰਾਂਗੇ ਤੇ ਬਾਰਡਰ ਦੇ ਜਿੰਨੇ ਵੀ ਨਾਕੇ ਹੈ, ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਹੈ, ਉਹ ਸਾਰੇ ਕਵਰ ਕਰਾਂਗੇ ਤੇ ਜਿਹੜੇ ਮੇਨ ਜੰਕਸ਼ਨਸ ਹੈਗੇ, ਜਿੱਥੇ ਆਪਣੀ ਸੜਕ ਬਾਰਡਰ ਦੇ ਪੈਰਲਲ ਚੱਲਦੀ ਹੈ, ਉਹ ਪੂਰੀ ਕਵਰ ਕਰਦੇ ਹੋਏ ਅਸੀਂ ਇਹਨੂੰ ਦੁਰੰਗਲਾ ਦੇ ਵਿੱਚ ਕੰਪਲੀਟ ਕਰਾਂਗੇ। ਸਾਡੀ ਗਿਣਤੀ ਆਪਟੀਮਮ ਹੀ ਹੈਗੀ। ਆਲਰੇਡੀ 10 ਸਾਡੇ ਸੈਕੰਡ ਲਾਈਨ ਆਫ ਡਿਫੈਂਸ ਨਾਕੇ ਜਿਹੜੇ ਹੈਗੇ ਉਹ ਆਪਰੇਸ਼ਨਲ ਹੈ। ਅਸੀਂ ਉਹਨੂੰ ਸਟਰੈਂਥਨ ਕੀਤਾ ਹੈ ਔਰ BSF ਦੇ ਨਾਲ ਹੁਣ ਜੁਆਇੰਟ ਪੈਟਰੋਲਿੰਗ ਕੀਤੀ ਜਾ ਰਹੀ ਹੈ। ਇਸ ਜੁਆਇੰਟ ਪੈਟਰੋਲਿੰਗ ਦਾ ਪਰਪਸ ਇਹੀ ਹੈ ਕਿ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਜਿਹੜੀ ਉਹ ਸਾਂਝੀ ਹੋਣੀ ਚਾਹੀਦੀ ਹੈ, ਤਾਂ ਕਿ ਕਿੱਥੇ ਵੀ ਕੋਈ ਇਨਪੁਟ ਆਂਦੀ ਹੈ ਤਾਂ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਕਿੱਥੇ ਇਹਦੇ ਤੇ ਵਰਕ ਕਰਨਾ ਹੈ, ਸਾਨੂੰ ਵੀ ਪਤਾ ਹੁੰਦਾ ਹੈ। ਅਸੀਂ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਾਂਗੇ ਤੇ ਲੋਕਾਂ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਜਾਏਗਾ ਇਸ ਦੇ ਨਾਲ। ਐਂਡ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਜਿਹੜੇ ਚੁਣਾਵ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਹੈ ਜਾਂ ਫਿਰ ਅਕ੍ਰੋਸ ਦਾ ਬਾਰਡਰ ਆਪਣੇ ਦੁਸ਼ਮਣ ਹੈਗੇ, ਤਾਂ ਉਹਨਾਂ ਨੂੰ ਵੀ ਇੱਕ ਇਸ ਚੀਜ਼ ਦਾ ਚੰਗਾ ਮੈਸੇਜ ਰਹੇਗਾ ਕਿ ਫੋਰਸ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਆਪਣੇ ਬਾਰਡਰ ਸਿਕਿਉਰ ਹੈ। J&K ਦੇ ਨਾਲ ਜਿਹੜਾ ਸਾਡਾ ਪਠਾਨਕੋਟ ਡਿਸਟ੍ਰਿਕਟ ਲੱਗਦਾ ਹੈ, ਗੁਰਦਾਸਪੁਰ ਦੀ ਡਾਇਰੈਕਟਲੀ ਤੋਂ ਬਾਉਂਡਰੀ ਨਹੀਂ ਲੱਗਦੀ, ਬਟ ਸਾਡੀ ਇੱਕ ਇੰਟਰ ਸਟੇਟ ਕੋਆਰਡੀਨੇਸ਼ਨ ਮੀਟਿੰਗ ਹੋਈ ਸੀ ਕੁਝ ਇੱਕ ਹਫ਼ਤੇ ਪਹਿਲਾਂ। ਉਹਦੇ ਵਿੱਚ ਅਸੀਂ ਡਿਸਕਸ ਕੀਤਾ ਸੀ ਜਿਹੜੇ ਵੀ ਸਾਡੇ ਕ੍ਰਿਮੀਨਲ ਹੈਗੇ ਜੋ J&K ਜਾ ਕੇ ਛੁਪਦੇ ਹਨ ਜਾਂ ਉਹਨਾਂ ਦੇ ਕ੍ਰਿਮੀਨਲ ਜੋ ਇੱਥੇ ਆਉਂਦੇ ਆ, ਉਹਨਾਂ ਦੇ ਲਈ ਅਸੀਂ ਲਿਸਟਾਂ ਵਗੈਰਾ ਸ਼ੇਅਰ ਕੀਤੀ ਹੈ ਤੇ ਅਸੀਂ ਐਫਰਟਸ ਕਰ ਰਹੇ ਹਾਂ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਏ ਜਿਹੜੀ ਕੰਸਰਨ ਪੁਲਿਸ ਹੈ। ਇਸ ਤੋਂ ਇਲਾਵਾ ਜਿਹੜੇ ਪਠਾਨਕੋਟ ਦੇ ਨਾਲ ਸਾਡਾ ਬਾਰਡਰ ਲੱਗਦਾ ਹੈ, ਉੱਥੇ ਅਸੀਂ ਮਿਰਰ ਨਾਕੇ ਲਾਏ ਹੈ ਕਿ ਇੱਕ ਸੜਕ ਦੇ ਇੱਕ ਪਾਸੇ ਉਹਨਾਂ ਦਾ ਨਾਕਾ ਹੁੰਦਾ ਹੈ ਤੇ ਦੂਜੀ ਪਾਸੇ ਸਾਡਾ ਨਾਕਾ ਹੁੰਦਾ ਹੈ, ਤਾਂ ਕਿ ਅਸੀਂ ਦੋਨੋਂ ਥਾਂ ਦਾ ਜਿਹੜਾ ਟ੍ਰੈਫਿਕ ਹੈ ਉਹਨੂੰ ਚੈੱਕ ਕਰ ਸਕੀਏ। ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਅਸੀਂ ਕਿ ਲੋਕ ਬੜੇ ਨਿਸ਼ਚਿੰਤ ਰਹਿਣ ਤੇ ਬਿਲਕੁਲ ਵੀ ਅਫਵਾਹ ਤੇ ਧਿਆਨ ਨਾ ਦੇਣ। ਕੋਈ ਵੀ ਚੀਜ਼ ਦਾ ਕਲੈਰੀਫਿਕੇਸ਼ਨ, ਕੋਈ ਉਹਨਾਂ ਨੂੰ ਲੱਗਦਾ ਹੈ ਕੋਈ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ ਜਾਂ ਕਿਸੇ ਗਲਤ ਇਨਫੋਰਮੇਸ਼ਨ, ਕਈ ਵਾਰ ਰਿਊਮਰਸ ਫੈਲਦੇ ਹੈ।